ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਵੀ ਬੇਨਤੀ ਕਰਦਾ ਜੀ ਤੇ ਵੀ ਜੋ ਵੀ ਆਪਾਂ ਮਹਾਂਪੁਰਸ਼ਾਂ ਦੇ ਜੀਵਨ ਦੀਆਂ ਜੋ ਝਲਕੀਆਂ ਆਪਾਂ ਸ਼ੁਰੂ ਕੀਤੀਆਂ ਸੀ, ਉਹ ਆਪਾਂ ਵੀ ਉਸ ਤਰ੍ਹਾਂ ਵੀ Dhan Dhan Baba Isher Singh Ji Maharaj Nanaksar ਨੇ ਵੀ ਅਲੌਕਿਕ ਨਜ਼ਾਰੇ ਵੀ ਜੋ ਵੀ ਸੀਗੇ, ਤੇ ਉਹਨਾਂ ਦੇ ਆਪਾਂ ਵੀ ਜੋ ਆਪਣਾ ਚੱਲਦਾ ਸੀ ਪ੍ਰੋਜੈਕਟ, ਆਪਾਂ ਉਹ ਪ੍ਰੋਜੈਕਟ ਨੂੰ ਆਪਾਂ ਅੱਗੇ ਵਧਾਉਂਦੇ ਹੋਏ ਅੱਜ ਦੀ ਸਾਖੀ ਜਿਹੜੀ ਕਿ ਉਹ ਲਿਖ ਰਹੇ, ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੇ ਜੋ ਪੇਖਿਓ ਆਖੀ। ਸੰਤਨ ਕੀ ਸਾਚੀ ਸਾਖੀ, ਸੋ ਬੋਲੇ ਜੋ ਪੇਖਿਓ ਆਖੀ। ਹਾਂ ਜੀ, 894 ਅੰਗ ਤੇ ਮਹਾਂਪੁਰਸ਼ਾਂ ਦੀਆਂ ਸਾਖੀਆਂ ਜੋ ਹੁੰਦੀਆਂ ਨਾ, ਇਹ ਵੀ ਆਪਣੇ ਜੀਵਨ ਸੁਧਾਰ ਵਾਸਤੇ ਹੁੰਦੀਆਂ, ਇਹ ਸੁਧਾਰ ਹੁੰਦੀਆਂ। ਅਤੇ ਇਹ ਵੱਡੀ ਗੱਲ ਹੁੰਦੀ ਹੈ ਜੀ ਵੀ ਜਿੰਨੀਆਂ ਵੀ ਸਾਖੀਆਂ ਹੋਣਗੀਆਂ ਮਹਾਂਪੁਰਸ਼ਾਂ ਦੀਆਂ, ਉਹ ਗੁਰੂ ਨਾਲ ਜੋੜਨ ਵਾਲੀਆਂ ਹੋਣਗੀਆਂ। ਹਾਂ ਜੀ, ਤੇ ਜੀ ਜੰਤ ਸਭ ਤਿਸ ਕੇ ਕੀਏ ਸੋਈ ਸੰਤ ਸਹਾਈ, ਜੀ ਜੰਤ ਸਭ ਤਿਸ ਕੇ ਕੀਏ ਸੋਈ ਸੰਤ ਸਹਾਈ। ਹਾਂਜੀ, ਆਪਣੇ ਸੇਵਕ ਕੀ ਆਪੇ ਰਾਖੇ ਪੂਰਨ ਭਈ ਵਡਾਈ, 621 ਅੰਗ ਚ। ਹਾਂ, ਤੇ ਸੰਤਾ ਕਾ ਸੰਗ ਬੜ ਭਾਗੀ ਪਾਈਏ, ਸੰਤਾ ਕਾ ਸੰਗ ਬੜ ਭਾਗੀ ਪਾਈਏ, ਸੰਤਾ ਕੀ ਸੇਵਾ ਨਾਮ ਧਿਆਈਏ, 265 ਅੰਗ ਚ ਸੰਤ ਦੀ ਸਾਖੀ। ਇਹ ਜੋ ਇਹ ਅੱਜ ਸਾਖੀ ਹੈ ਜੀ, ਇਹ ਸਾਖੀ ਹੈਗੀ ਆ ਵੀ ਬਹੁਤ ਹੀ ਮਹੱਤਵਪੂਰਨ ਹੈ ਜੀ ਆਪਣੇ ਤੇ ਆਪਣੇ ਬਈ ਸਰਦਾਰ ਭਗਤ ਸਿੰਘ ਜੀ ਸੈਸ਼ਨ ਜੱਜ, Nanaksar ਅਨੰਦ ਸਰੋਵਰ ਟਰਸਟ ਦੇ ਫਾਊਂਡਰ, ਮੈਂ ਫਾਊਂਡੇਸ਼ਨ ਫਾਊਂਡਰ ਤੇ ਸਰ ਭਗਤ ਸਿੰਘ ਸੈਸ਼ਨ ਜੱਜ, ਤੇ ਉਹਨਾਂ ਦੀ ਸਾਖੀ ਹੈ ਜੀ। ਤੇ ਸਰ ਭਗਤ ਸਿੰਘ ਸੈਸ਼ਨ ਰਿਟਾਇਰਡ, ਹਾਂਜੀ, ਤੇ ਉਹਨਾਂ ਦਾ ਲੜਕਾ ਜੀ ਸਫੇਰ Sir Ardaman Singh, born in 1924 and ਸਵਰਗਵਾਸ ਹੋਈ ਸੀ 1970 ਦੇ ਵਿੱਚ, 1970 ਸਵਰਗਵਾਸ ਹੋਈ ਸੀ। ਹਾਂਜੀ, ਤੇ he was a superintending engineer PW irrigation department, Bhakra Dam ਹੈ Punjab, designed who designed Punjab and Sindh project, Punjab and sorry, Sutlej and Beas link project actually ਉਹਨਾਂ ਕੀਤਾ ਸੀ and designed the tunnel 2, ਜੋ ਟਨਲ ਬਣੀ ਸੀ ਉੱਥੇ ਬਣੀ ਹੋਈ ਹੈ, ਉਹ ਵੀ ਉਹਨਾਂ ਨੇ ਡਿਜ਼ਾਈਨ ਕੀਤੀ ਸੀ। ਹਾਂਜੀ, ਤੇ ਉਹਨਾਂ ਦਾ ਲੜਕਾ ਸਰ ਭਗਤ ਸਿੰਘ ਸੈਸ਼ਨ ਜੱਜ ਦਾ ਜੋ ਉਹਨਾਂ ਦੇ ਜਿਹੜੇ ਗ੍ਰੈਂਡਸਨ ਸੀ ਤੇ sir Bhupinder Singh, IPS retired, IPS retired, ਤੇ former DGP, Director General Police, West Bengal. He was a retired Director General Police, West Bengal. ਤੇ ਉਹ ਜੋ ਕਿ ਸਾਰਾ ਕਲਕੱਤਾ ਉਹਨਾਂ ਦੇ ਅੰਡਰ ਆਉਂਦਾ ਸੀ। ਹਾਂਜੀ, ਦੇਖੋ ਆਉਂਦਾ ਸੀ, ਕਿੰਨੀ ਵੱਡੀ ਗੱਲ ਹੈ। Now residing in Chandigarh. Due to protocol instruction, it is impossible to supply the address and telephone number. If somebody is really interested to talk to them or getting the advice from them actually, him actually, and he can mail to me. My email address is gurpalhansra@yahoo.com. ਤੇ ਮੈਨੂੰ ਉਸੇ ਕਰ ਸਕਦੇ ਜੀ, ਕਰ ਸਕਦੇ, ਮੈਂ ਉਹ ਸਾਰਾ ਸਪਲਾਈ ਕਰ ਦੂੰਗਾ ਜੀ। ਸਭ ਭੁਪਿੰਦਰ ਸਿੰਘ ਸਭ DGP, son of Ardaman Singh, born in Bhupinder Singh, born in 1950, 1950 ਵਿੱਚ ਉਹ ਜਨਮ ਜੰਮਿਆ ਸੀ। Retired Director General Police, West Bengal in 2010, 2010 ਤੋਂ ਰਿਟਾਇਰ ਹੋਏ ਸੀਗੇ। The only Sikh officer to head the West Bengal Police. He was the only Sikh police officer who lead the West Bengal Police. ਦੇਖੋ, ਜਬ married to Mrs. Gobind Kaur, the daughter of Bhai Sahib Bhai Haridhan Singh of Bagrian, Bagrian ਦੇ ਸਰਦਾਰ ਬਹੁਤ ਮਸ਼ਹੂਰ ਹੈ ਸਿੱਖ ਕੌਮ 'ਚ, ਉਹਨਾਂ ਦੇ ਲੜਕੀ ਨਾਲ ਉਹਨਾਂ ਦੀ ਮੈਰਿਜ ਹੋਈ ਸੀ। ਤੇ daughter Manmohan Gurtas Kaur, Manmohan Gurtas Kaur, named given by Baba Kundan Singh Ji of Nanaksar. ਉਹਨਾਂ ਨੇ ਉਹਨਾਂ ਦੀ ਲੜਕੀ ਦਾ ਨਾਮ ਰੱਖਿਆ ਸੀ ਜੀ। Married with two sons and living with her husband in Delhi, New Delhi ਵਿੱਚ ਰਹਿੰਦੀ ਹੈ ਜੀ ਉਹਨਾਂ ਦੀ ਲੜਕੀ। ਤੇ ਸਨ ਬਿਸਮਾਦ ਸਿੰਘ, ਹਾਂਜੀ, ਮਰੀਨ ਇੰਜੀਨੀਅਰ ਤੇ by profession he is unmarried. ਉਹ ਵੀ at the moment he staying with DGP Sahib, Chandigarh. ਹਾਂਜੀ, ਜਿਹੜੀ ਅੱਜ ਦੀ ਸਾਖੀ ਹੈ ਵੀ ਬਹੁਤ ਹੀ ਕੀਮਤੀ ਸਾਖੀ ਹੈ ਜੀ। ਵੀ ਉਹਨਾਂ ਦਾ ਜੋ ਲੜਕਾ ਸੀ ਜੀ, ਵੀ ਮੈਂ ਇਹ ਸਾਖੀ ਜੀ ਕਾਫੀ ਦੇਰ ਦਾ ਸੁਣਦਾ ਸੀ। ਉਹਨਾਂ ਦਾ ਲੜਕਾ ਸੀ ਜੀ, ਉਹਨਾਂ ਦੇ ਬਾਬਾ ਜੀ ਨੇ ਵੀ Dhan Dhan Baba Isher Singh Maharaj ਨੇ ਬੱਚੇ ਦੀ ਜਾਨ ਬਚਾਈ ਸੀ, ਸਰਦਾਰ ਅਰਦਮਨ ਸਿੰਘ ਜੀ। ਤੇ ਇਹਦੇ ਬਾਰੇ ਮੈਨੂੰ ਜੀ 6 ਮਹੀਨੇ ਜਾਂ 7 ਮਹੀਨੇ ਪਹਿਲਾਂ ਤੇ ਸਾਹਿਬ ਭਾਈ ਜਸਪਾਲ ਸਿੰਘ ਜੀ ਪਾਉਂਟਾ ਸਾਹਿਬ ਵਾਲੇ, ਜੋ ਇੰਟਰਨੈਸ਼ਨਲ ਸਿੱਖ ਰਾਗੀ ਆ, ਉਹਨਾਂ ਨੇ ਵੀ ਦੱਸੀ ਸੀ ਗੱਲ। Then I still try to dig out more actually, ਹੋਰ ਪਤਾ ਕਰਨਾ ਚਾਹੁੰਦਾ ਸੀ ਵੀ ਆਪਾਂ try to get more proofs actually as much I can. ਤੇ ਫਿਰ ਮੈਂ ਵੀ ਫਿਰ ਇਹ ਉਹਨਾਂ ਦਾ ਜਸਪਾਲ ਸਿੰਘ ਪਾਉਂਟਾ ਸਾਹਿਬ ਦਾ, to confirm from them actually, ਉਹਨਾਂ ਦਾ ਨੰਬਰ ਹੈਗਾ 9418100113। ਹਾਂ ਜੀ, 9418100113। ਭਾਈ ਜਸਪਾਲ ਸਿੰਘ ਪਾਉਂਟਾ ਸਾਹਿਬ, you can confirm ਵੀ ਆ ਜਿਹੜੀ ਗੱਲ ਹੁਣ ਦੱਸਣ ਲੱਗਿਆ ਜੀ। ਤੇ ਬੀਬੀ ਜੀ, ਬੀਬੀ ਹਰਕ੍ਰਿਸ਼ਨ ਕੌਰ ਜੀ, ਇਹ ਵੀ ਅਮਰੀਕਾ ਰਹਿੰਦੇ ਆ, ਪੁਰਾਣੇ ਸੰਗੀ ਆ, ਫਰੋਮ ਬਾਗਾਂ ਤੋਂ, ਧੰਨ ਧੰਨ ਬਾਬਾ ਨੰਦ ਸਿੰਘ ਜੀ ਵੇਲੇ ਤੋਂ ਵੀ ਆਉਂਦੇ ਆ, ਸੰਗੀ ਆ ਇਹ। ਤੇ ਇਹਨਾਂ ਦੇ ਵੀ ਆਪਣਾ ਇਹਨਾਂ ਦੇ ਵੀ ਨੰਬਰ ਤੁਸੀਂ ਇਹਨਾਂ ਕਰ, ਇਹਨਾਂ ਨੇ ਵੀ ਮੈਨੂੰ ਕਨਫਰਮ ਕੀਤਾ ਵੀ ਸਾਹਿਬ ਭਗਤ ਸਿੰਘ ਸ਼ੈਸ਼ਨ ਜੱਜ ਦੇ ਲੜਕੇ ਦੀ ਵੀ ਵੀ ਜ਼ਿੰਦਗੀ ਬਾਬਾ ਜੀ ਨੇ ਬਚਾਈ ਸੀ, Dhan Dhan Baba Isher Singh ਮਹਾਰਾਜ ਜੀ। ਉਹਨਾਂ ਦਾ ਨੰਬਰ ਹੈਗਾ 503-314-0298। ਫਿਰ ਅਗੇਨ 503-314-0298। ਹਾਂਜੀ, ਉਸ ਤੋਂ ਇਲਾਵਾ ਜੀ ਇਹ ਗੱਲ is being confirmed from internet too. Internet ਤੋਂ ਵੀ ਇਹ ਕਨਫਰਮ ਹੋ ਰਹੀ ਹੈ ਗੱਲ। ਮੈਂ ਇਹ ਸਾਰੀ ਗੱਲ ਭੁਪਿੰਦਰ ਸਿੰਘ ਜੀ ਡੀਜੀਪੀ ਸਾਹਿਬ ਨੂੰ ਭੇਜੀ ਸੀ, ਉਹਨਾਂ ਤੋਂ ਵੀ ਮੈਂ ਸਾਰਾ ਕੁਝ ਦੱਸਿਆ ਜੀ ਉਹਨਾਂ ਨੂੰ। ਉਹ ਕਹਿੰਦੇ ਵੀ ਉਹਨਾਂ ਦੇ ਭੂਆ ਜੀ ਸੀ, ਕਹਿੰਦੇ ਉਹਨਾਂ ਨੂੰ ਪਤਾ ਸੀ ਹਨਾ, ਉਹ ਵੀ ਸਵਰਗਵਾਸ ਹੋ ਗਏ ਮਾਰਚ ਦੇ ਵਿੱਚ, ਉਹ ਸਭ ਭੁਪਿੰਦਰ ਸਿੰਘ ਦੇ ਭੂਆ ਜੀ ਤੇ ਉਹਨਾਂ ਦੇ ਪਿਤਾ ਜੀ ਦੇ ਭੈਣ ਜੀ ਹਨਾ। ਹਾਂਜੀ, ਤੇ ਵੀ actually there is a well-known spiritual account involving Baba Ishar Singh Ji of Nanaksar and Bhagat Singh, a retired session judge, which highlights the Baba Ji divine grace and spiritual power. Baba Ji divine grace and spiritual power Baba Ji ਦਾ ਜਿਹਦੇ ਚ ਐਕਸਪ੍ਰੈਸ ਹੁੰਦੀ ਹੈ ਜੀ। Once Bhagat Singh's son Ardaman Singh fell seriously ill and so critically that doctor had lost hope. Doctor lost hope for his survival. However, the Bhagat Singh went to seek Babaji blessings. Bhagat Singh ji went see to get the Babaji blessings actually. Upon hearing the situation, Baba Ishar Singh Ji with utmost calmness and divine assurance, "Don't worry, your son will be fine. Nothing will happen to him." ਉਹਦਾ ਕੋਈ ਚੀਜ਼ ਹੋਊਗੀ, ਮੈਂ ਪੰਜਾਬੀ ਚ ਵੀ ਦੱਸਦਾ ਬਾਅਦ 'ਚ ਵੀ ਉਹਦਾ ਕੋਈ ਚੀਜ਼ ਹੋਊਗੀ, ਸਭ ਕੁਝ ਠੀਕ ਹੋਊਗਾ। ਹਾਂ, true to Babaji divine words, the boy recovered. ਵੀ ਉਹ ਲੜਕਾ ਠੀਕ ਹੋਣ ਲੱਗਿਆ despite all medical prediction of immediate death. ਉਹ ਵੀ ਮੈਡੀਕਲ ਜਿਸ ਦੱਸਿਆ ਸੀ ਉਹਦੇ ਇੱਕਦਮ ਵੀ ਉਹਨਾਂ ਦੇ ਲੜਕੇ ਨੇ ਪੂਰਾ ਹੋ ਜਾਣਾ। This event became a strong testimony to Baba Ji. ਵੀ ਹੋਈ ਸੀ ਗੱਲ spiritual presence and divine power, and Bhagat Singh become even more devoted to Baba Ishar Singh Ji Maharaj. ਉਹਨਾਂ ਵਿੱਚ ਹੋ ਗਈ, ਜ਼ਿਆਦਾ ਹੋ ਗਈ। ਤੇ ਇਹ ਸੀ ਪੁੱਤਰ ਦੀ ਜੋ ਪੁੱਤਰ ਦੀ ਜਾਨ ਬਚੀ ਤੇ ਬਾਬਾ ਜੀ ਦੀ ਕਿਰਪਾ ਨਾਲ, ਧੰਨ ਬਾਬਾ ਈਸ਼ਰ ਜੀ ਦੀ ਕਿਰਪਾ ਨਾਲ ਭਗਤ ਸਿੰਘ ਦੇ ਪੁੱਤਰ ਇੱਕ ਸਮੇਂ ਬਹੁਤ ਗੰਭੀਰ ਤਬੀਅਤ ਉਹਨਾਂ ਦੀ ਖਰਾਬ ਹੋ ਗਈ ਸੀ ਤੇ ਡਾਕਟਰਾਂ ਨੇ ਉਮੀਦ ਛੱਡ ਦਿੱਤੀ ਸੀ।
ਡਾਕਟਰ ਉਮੀਦ ਛੱਡ ਦਿੱਤੀ ਸੀ। ਪਰ ਸਰਦਾਰ ਭਗਤ ਸਿੰਘ ਜੀ ਬਾਬਾ ਈਸ਼ਰ ਸਿੰਘ ਦੇ ਚਰਨਾਂ ਵਿੱਚ ਉਹਨਾਂ ਨੇ ਸ਼ਰਨ ਲਈ, ਬਾਬਾ ਈਸ਼ਰ ਦੇ ਚਰਨਾਂ ਵਿੱਚ ਸ਼ਰਨ ਲਈ ਤੇ ਬਾਬਾ ਜੀ ਨੇ ਉਸ ਬੱਚੇ ਦੀ ਖਾਤਰ ਆਪ ਅਰਦਾਸ ਕੀਤੀ, ਆਪ ਅਰਦਾਸ ਕੀਤੀ ਜੀ, ਆਪ ਅਰਦਾਸ ਕੀਤੀ। ਤੇ ਅਰਦਾਸ ਕਰਨ ਤੋਂ ਬਾਅਦ ਵੀ ਹੁਕਮਨਾਮਾ ਜਿਹੜਾ ਆਇਆ ਸੀ, ਉਹ ਹੁਕਮਨਾਮਾ ਆਇਆ ਸੀ ਜੀ, ਤੇ ਵੀ ਉੱਥੇ ਉਸ ਮੌਕੇ ਵੀ ਦੱਸਿਆ, ਸੰਤ ਮੋਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ, ਧਰਮ ਰਾਏ ਅਬ ਕਹਾ ਕਰੋਗੇ ਜੋ ਫਾਟਿਓ ਸਗਲੋ ਲੇਖਾ। ਧਰਮ ਰਾਏ ਕੀ ਕਰੋਗੇ, ਲੇਖਾ ਹੀ ਪਾੜ ਦਿੱਤਾ। ਮਹਾ ਆਨੰਦ ਭਏ ਸੁਖ ਪਾਇਆ ਸੰਤਨ ਕੇ ਪ੍ਰਸਾਦੇ, ਕਹੋ ਨਾਨਕ ਹਰ ਸਿਉ ਮਨ ਮਾਨਿਆ ਰੰਗ ਰਤੇ ਬਿਸਮਾਦੇ। 614 ਅੰਗ ਵਿੱਚ ਇਹ ਹੁਕਮਨਾਮਾ ਆਇਆ ਸੀ, ਬਾਬਾ ਜੀ ਨੇ ਆਪ ਲਿਆ ਸੀ। Dhan Dhan Baba Isher Singh Maharaj ਨੇ ਇਹ ਹੁਕਮਨਾਮਾ ਲਿਆ ਸੀ। ਫਿਰ ਬਾਬਾ ਜੀ ਨੇ ਬਚਨ ਕੀਤਾ ਵੀ ਕੁਛ ਨਹੀਂ ਹੁੰਦਾ, ਤੁਹਾਡਾ ਬੱਚਾ ਵੀ, ਮੇਰਾ ਬੱਚਾ, ਬਾਬਾ ਭਗਤ ਸਿੰਘ ਜੀ ਨੇ ਬੇਨਤੀ ਕੀਤੀ ਸੀ, ਮੇਰਾ ਬੱਚਾ ਬਾਬਾ ਜੀ ਤੁਹਾਡੀ ਕਿਰਪਾ ਨਾਲ ਬਚ ਸਕਦਾ, ਬਚ ਸਕਦਾ। ਤੇ ਕਹਿੰਦੇ ਮਹਾਂਪੁਰਖਾ ਬੋਲ ਨਾ ਹੋਵੇ ਕਿਸੇ ਪਰਥਾਏ, ਮਹਾਂਪੁਰਖਾ ਬੋਲ ਨਾ ਹੋਵੇ ਕਿਸੇ ਪਰਥਾਏ, ਉਹ ਅੰਮ੍ਰਿਤ ਭਰੇ ਭਰਪੂਰ ਹੈ, ਉਹਨਾਂ ਤਿਲ ਨਾ ਤਮਾਏ। 755 ਅੰਗ ਚ ਆ, ਮਹਾਂਪੁਰਖਾ ਬੋਲ ਨਾ ਹੋਵੇ ਕਿਸੇ ਪਰਥਾਏ, ਉਹ ਅੰਮ੍ਰਿਤ ਭਰੇ ਭਰਪੂਰ ਹੈ, ਉਹਨਾਂ ਤਿਲ ਨਾ ਤਮਾਏ। ਉਹਨਾਂ ਵੀ ਅੰਮ੍ਰਿਤ ਭਰੇ ਭਰਪੂਰ ਹੈ ਜੀ, ਉਹਨਾਂ ਵਿੱਚ ਉਹਨਾਂ ਦਾ ਕੋਈ ਰੋਕ ਨਹੀਂ ਸਕਦਾ ਹੈ। ਮੇਰੇ ਰਾਮ, ਮੇਰੇ ਰਾਮ ਹਰ ਸੰਤਾਂ ਜੇਵਡ ਨਾ ਕੋਈ। ਬਾਬਾ ਜੀ ਬਚਨਾਂ 'ਚ ਵੀ ਸੁਣਾਉਂਦੇ, ਮੇਰੇ ਰਾਮ ਹਰ ਸੰਤਾਂ ਜੇਵਡ ਨਾ ਕੋਈ, ਮਾਇਆ ਮੋਹ ਭਰਮ ਭਉ ਘਾਟੇ, ਸੰਤ ਸਰਨ ਜੋ ਆਵੇ। ਮਾਇਆ ਮੋਹ ਭਰਮ ਭਉ ਘਾਟੇ, ਸੰਤ ਸਰਨ ਜੋ ਆਵੇ। ਜਿਹਾ ਮਨੋਰਥ ਕਰ ਰਾਧੇ, ਸੋ ਸੰਤਨ ਤੇ ਪਾਵੇ। ਜਿਹਾ ਤੁਸੀਂ ਮਨੋਰਥ ਕਰੋਗੇ, ਉਹ ਸੰਤਾਂ ਕੋਲੋਂ ਤੁਸੀਂ ਹਾਸਲ ਕਰ ਸਕਦੇ ਹੋ। ਕਿੰਨੇ ਜੀ ਦੇਖੋ, ਫੇਰ ਵੀ ਇਹ ਬਾਬਾ ਜੀ ਵੀ ਬਚਨ ਵੀ ਕਰਦੇ ਆ। ਤੇ ਉਹਨਾਂ ਦਾ ਐਡੇ ਜੀ ਫਿਰ ਦੇਖੋ ਤੁਸੀਂ ਵੀ ਐਡੇ ਵੱਡੇ, ਐਡੇ ਵੱਡੇ ਵੀ ਸੈਸ਼ਨ ਜੱਜ, ਉਹਨਾਂ ਦਾ ਲੜਕਾ ਤੇ ਵੀ ਪ੍ਰੋਫੈਸ਼ਨਲ ਇੰਜੀਨੀਅਰ ਤੇ ਵੀ ਉੱਥੇ ਭਾਖੜਾ ਤੇ ਬਿਆਸ ਡੈਮ, ਭਾਖੜਾ ਡੈਮ ਦੇ ਵਿੱਚ ਇੰਜੀਨੀਅਰ, ਜਿਨ੍ਹਾਂ ਨੇ ਸਤਲੁਜ ਤੇ ਬਿਆਸ ਦਾ ਜੋ ਨਹਿਰਾਂ ਨਿਕਲੀਆਂ ਦੋ, ਉਹਦਾ ਪ੍ਰੋਜੈਕਟ ਉਹਨਾਂ ਨੇ ਤਿਆਰ ਕੀਤਾ ਸੀ, ਸਰਦਾਰ ਅਰਦਮਨ ਸਿੰਘ ਜੀ ਨੇ ਕੀਤਾ ਸੀ। ਉਹਨਾਂ ਦੇ ਲੜਕਾ ਜੀ ਦੇਖੋ ਤੁਸੀਂ, ਉਹਨਾਂ ਸਵਰਗਵਾਸੀ ਸੀ। ਬਾਬਾ ਜੀ ਕਿਵੇਂ ਵਿਚਾਰਾ ਵੀ ਇਹ ਅੱਡ ਅੱਡ ਰਿਸਪੈਕਟ ਵੀ ਗੱਲਾਂ ਵਾ, ਉਹ ਵੀ ਮੈਂ ਦੱਸਦਾ ਜੀ ਕਿਵੇਂ ਆ। ਹਾਂ ਵੀ ਗੁਰਬਾਣੀ ਚ ਆਉਂਦਾ ਵੀ ਜਦੋਂ ਬਾਬਾ ਜੀ ਹੁਕਮਨਾਮਾ ਲਿਆ ਜੀ, ਹੁਕਮਨਾਮੇ ਜਦ ਪਰਥਾਏ ਸੀ, ਜਿੱਥੇ ਹਰ ਅਰਾਧੀਐ ਤਿੱਥੇ ਹਰ ਮਿੱਤ ਸਹਾਈ। ਜਿੱਥੇ ਬਾਬਾ ਜੀ ਬਚਨ ਕੀਤੇ, ਜਿੱਥੇ ਹਰ ਅਰਾਧੀਐ ਤਿੱਥੇ ਹਰ ਮਿੱਤ ਸਹਾਈ। ਜਿੱਥੇ ਆਪਾਂ ਗੁਰੂ ਸਾਹਿਬ ਨੂੰ ਅਰਾਧਾਂਗੇ, ਧਿਆਵਾਂਗੇ, ਤਿੱਥੇ ਮਿੱਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੇ, ਹੋਰ ਬਿਧ ਲਾਇਆ ਨਾ ਜਾਈ। ਤੇ 733 ਅੰਗ ਚ ਆਉਂਦਾ। ਫਿਰ ਇਹ ਜੀ ਵੀ ਬਾਬਾ ਜੀ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਬਾਬਾ ਜੀ ਨੇ, ਤੇ ਬਚਨ ਤੇ ਕਰਕੇ ਉਸ ਤੋਂ ਬਾਅਦ ਬੱਚੇ ਵੀ ਠੀਕ ਹੋਣ ਲੱਗ ਗਿਆ ਜੀ, ਬੱਚਾ ਠੀਕ ਹੋਣ ਲੱਗ ਗਿਆ। ਤੇ ਵੀ ਉਸ ਤੋਂ ਬਾਅਦ ਉਹ ਵੀ ਫਿਰ ਬਾਬਾ ਜੀ ਨੇ ਉਹਨਾਂ ਨੂੰ ਬਚਨ ਕੀਤੇ ਜੀ, ਉਹਨਾਂ ਨੂੰ ਵੀ ਭਗਤ ਸਿੰਘ ਸੈਸ਼ਨ ਜੱਜ ਉਹਨੇ ਬਚਨ ਕੀਤੇ ਵੀ ਸਰਕਾਰੀ ਅਹੁਦੇ ਤੇ ਬੈਠ ਕੇ ਧਰਮ ਤੇ ਇਨਸਾਫ ਕਰਨਾ ਨਾ ਭੁੱਲਿਓ। ਧਰਮ ਤੇ ਇਨਸਾਫ ਕਰਨਾ, ਧਰਮ ਤੇ ਇਨਸਾਫ ਨੂੰ ਕਦੇ ਨਾ ਭੁੱਲਿਓ। ਤੇ ਵੀ ਫਿਰ ਉਹ ਅਖੀਰ ਤੱਕ ਬਾਬਾ ਜੀ ਦੇ ਚਰਨ ਸ਼ਰਨ ਰਹੇ ਤੇ ਉਹਨਾਂ ਨੂੰ ਬਹੁਤ ਕੁਝ ਦੇਖਿਆ ਗਿਆ ਜੀ Nanaksar ਦੇ ਵਿੱਚ। ਉਹ ਭਗਤ ਸਿੰਘ ਜੀ ਸੈਸ਼ਨ ਜੱਜ ਆਪ ਜੋੜੇ ਸਾਫ਼ ਕਰਦੇ ਸੀ, ਜਲ ਵੀ ਪਿਆਉਂਦੇ ਸੀ, ਸੰਗਤਾਂ ਦੀ ਸੇਵਾ ਵੀ ਕਰਦੇ ਸੀ। ਇੱਕ ਵਾਰੀ ਜਦੋਂ Nanaksar ਬਣਦਾ ਸੀ, ਉਸ ਮੌਕੇ ਭਗਤ ਸਿੰਘ ਜੀ ਸੈਸ਼ਨ ਜੱਜ ਟੋਕਰੀ ਚੱਕੀ ਸੇਵਾ ਕਰਦੇ ਸੀ। ਤੇ ਬਾਬਾ ਜੀ ਕੋਲ ਆ ਕੇ, ਜਿੱਥੋਂ ਸ਼ੁਰੂਆਤ ਹੋਈ ਆ, ਬਾਬਾ ਜੀ ਕੋਲ ਆ ਕੇ ਕਿਸੇ ਨੇ ਦੱਸਿਆ ਬਾਬਾ ਈਸ਼ਰ ਸਿੰਘ ਮਹਾਰਾਜ ਕੋਲ, ਬਾਬਾ ਜੀ ਇੱਕ ਸੈਸ਼ਨ ਜੱਜ ਆ ਜੀ, ਉਹ ਵੀ ਟੋਕਰੀ ਚੱਕ ਰਹੇ। ਬਾਬਾ ਜੀ ਨੇ ਉਹਨਾਂ ਨੂੰ ਬੁਲਾਇਆ। ਬਾਬਾ ਜੀ ਬਚਨ ਕੀਤੇ ਵੀ ਟੋਕਰੀ ਚੱਕਣਾ ਤਾਂ ਵੀ ਹੋਰ ਵੀ ਹੈ ਜੱਜ ਸਾਹਿਬ, ਵੀ ਤੁਹਾਡੇ ਕੋਲੋਂ ਵੀ ਸੇਵਾ ਲੈਣੀ ਆ, ਤੁਸੀਂ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਲਿਖੋ। ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਇਤਿਹਾਸ ਲਿਖੋ। ਫਿਰ ਉਹਨਾਂ ਬਾਬਾ ਜੀ ਪ੍ਰੇਰਨਾ ਨਾਲ ਉਹਨਾਂ ਨੇ ਇਤਿਹਾਸ ਬਾਬਾ ਜੀ ਨੇ ਆਪ ਲਿਖਵਾਇਆ ਸੀ, ਜੋ ਕਿ ਅਨੰਦ ਸਰੋਵਰ ਟਰਸਟ ਬਣਾਇਆ ਸੀ। ਅਸੀਂ ਵੀ ਉਹਨਾਂ ਕੋਲ, ਮੈਂ ਉਹਨਾਂ ਦੇ DGP ਸਾਹਿਬ ਨੂੰ ਮੈਂ ਦੱਸਿਆ 1974, 75 ਦੇ ਵਿੱਚ, 76 ਵੀ ਅਸੀਂ ਉਹਨਾਂ ਦੇ ਨਾਲ ਐਜ਼ ਏ ਪ੍ਰੂਫ ਰੀਡਰ ਅਸੀਂ ਉਹਨਾਂ ਦੇ ਉੱਥੇ ਕੰਮ ਕਰਦੇ ਰਹੇ ਅਨੰਦ ਸਰੋਵਰ ਟਰਸਟ ਵੀ। ਉੱਥੇ ਜਾ ਕੇ ਵੀ ਸਾਰੇ ਤੇ ਕਾਪੀਜ਼ ਤਿਆਰ ਕਰਦੇ ਸੀ, ਹੋਰ ਕਰਦੇ ਸੀ, ਉਹ ਸਾਰਾ ਪ੍ਰੋਪਰ ਕਰਦੇ ਸੀ। ਹਾਂਜੀ, ਤੇ ਇਹਦੇ ਵਿੱਚ ਨਾ ਜੀ ਆਪਣੇ ਬਈ ਕਈ ਚੀਜ਼ਾਂ ਵਾ ਵੀ ਇੱਕ ਤਾਂ ਇਹ ਵੀ ਦੱਸਿਆ ਗਿਆ ਵੀ ਇਹ ਵੀ ਗੱਲ ਵੀ ਭਾਈ ਜਸਪਾਲ ਸਿੰਘ ਜੀ ਪਾਉਂਟਾ ਸਾਹਿਬ ਨੇ ਦੱਸੀ, ਉਹਨਾਂ ਨੇ ਦੱਸੀ ਸੀ। ਉਹ ਕਹਿੰਦੇ ਸੀ ਵੀ ਇੱਕ ਵਾਰ ਨਾ ਕਿ ਭਗਤ ਸਿੰਘ ਸੈਸ਼ਨ ਜੱਜ ਤੇ ਉਹਨਾਂ ਦੇ ਪਰਿਵਾਰ ਵੀ ਜਾਣ ਲੱਗੇ Nanaksar ਵੀ ਬਾਬਾ ਜੀ ਕੋਲ, before leaving we everybody has to get the permission from Baba ji to leave actually, ਹੈ ਨਾ। ਤੇ ਉਹਨਾਂ ਨੇ ਪਰਮਿਸ਼ਨ ਲੈਣ ਦੀ ਉਹ ਕੋਸ਼ਿਸ਼ ਕੀਤੀ ਤੇ ਭਗਤ ਸਿੰਘ ਸੈਸ਼ਨ ਜੱਜ ਨੇ ਤੇ ਬਾਬਾ ਜੀ ਨੇ ਫਿਰ ਉਹਨਾਂ ਨੇ ਬਚਨ ਕੀਤਾ ਵੀ ਆਪਦੇ ਲੜਕੇ ਨੂੰ ਵੀ ਤੁਸੀਂ ਇੱਥੇ ਛੱਡ ਜਾਓ, ਇੱਥੇ ਛੱਡ ਜਾਓ। ਤੇ ਭਗਤ ਸਿੰਘ ਸੈਸ਼ਨ ਜੱਜ ਜਿਹੜੇ ਸੀਗੇ ਤੇ ਉਹ ਮੰਨਦੇ ਨਹੀਂ ਸੀ। ਤੇ he actually he was not agree to leave the son at Nanaksar. ਉਹ ਕਹਿੰਦੇ ਨਹੀਂ ਜੀ। ਫਿਰ ਬਾਬਾ ਜੀ ਨੇ ਫਿਰ ਬਾਬਾ ਜੀ ਕੀ ਦੋ ਵਾਰੀ ਕਹੇ ਤੇ ਵੀ ਫਿਰ ਬਾਬਾ ਜੀ ਉਸ ਕੋ ਮਹਾਂਪੁਰਸ਼ ਤਿੰਨ ਵਾਰੀ ਬਚਨ ਕਰਦੇ ਹੁੰਦੇ ਆ। ਇੱਕ ਵਾਰੀ ਦੋ ਵਾਰੀ ਜੋ ਬਚਨ ਕੀਤੇ, ਫਿਰ ਦੂਜੀ ਵਾਰ ਫਿਰ ਬਚਨ ਵਿੱਚ ਭਗਤ ਸਿੰਘ ਜੀ ਦੇ ਵੀ ਧਰਮ ਪਤਨੀ ਸੀ ਬੀਬੀ ਜੀ, ਉਹਨਾਂ ਨੇ ਫਿਰ ਵੀ ਅਰਜ਼ ਕੀਤਾ ਵੀ ਆਪਣੇ ਭਗਤ ਸਿੰਘ ਜੀ ਵੀ ਤੁਸੀਂ ਜਦ ਬਾਬਾ ਜੀ ਬਚਨ ਕਰਦੇ ਆ ਵੀ ਆਪਾਂ ਬੱਚੇ ਨੂੰ ਛੱਡ ਦਈਏ। ਫਿਰ ਉਹ ਬੱਚੇ ਨੂੰ ਉੱਥੇ ਬਾਬਾ ਜੀ ਨੇ ਉੱਥੇ ਕੋਲ ਛੱਡਿਆ Nanaksar।
ਤੇ ਕੋਈ ਸਮਾਂ ਭਿਆਨਕ ਬਦਲ ਰਿਹਾ ਸੀਗਾ, ਉਹ ਆ ਰਿਹਾ ਸੀਗਾ। ਤੇ ਰਾਤ ਨੂੰ ਵੀ ਬਾਬਾ ਜੀ 12:15 ਵਜੇ ਵੀ ਇਸ਼ਨਾਨ ਕਰਕੇ ਵੀ ਨਿਤਨੇਮ ਕਰਨ ਜਾਂਦੇ, ਸੱਚਖੰਡ ਨੂੰ ਜਾਂਦੇ 12:15 ਵਜੇ, ਹਜ਼ੂਰੀ ਦੇ ਨਾਲ ਸੀਗੇ। ਤੇ ਉਸ ਮੌਕੇ ਬਾਬਾ ਜੀ ਵੀ ਉੱਥੇ ਚਲੇ ਗਏ ਜਿੱਥੇ ਵੀ ਉਹ ਆਪਣਾ ਲੜਕਾ ਪਿਆ ਸੀ, ਹੋਰ ਸੰਗੀ ਪਏ ਸੀ। ਤੇ ਉੱਥੇ ਵੀ ਬਾਬਾ ਜੀ ਨੇ ਕੋਈ ਚੀਜ਼ ਕੋਈ ਅਟੈਕ ਕਰ ਰਹੀ ਸੀ ਉਹਨਾਂ ਤੇ, ਤੇ ਬਾਬਾ ਜੀ ਨੇ ਉਸ ਨੂੰ ਰੋਕਿਆ ਤੇ ਵੀ ਇਹ ਚੀਜ਼ ਇਹ ਭਾਈ ਜਸਪਾਲ ਸਿੰਘ ਪਾਉਂਟਾ ਸਾਹਿਬ ਨੇ ਦੱਸੀ ਹੈ ਗੱਲ। ਤੇ ਫਿਰ ਉਹਨਾਂ ਨੇ ਇਹ ਕਹਿੰਦੇ ਆਮ ਹੀ ਸਭ ਨੂੰ ਪਤਾ ਸੀ। ਫਿਰ ਕਹਿੰਦੇ ਇਹ ਵੀ ਦੱਸਿਆ ਕਿ ਉੱਧਰ ਰਾਤ ਨੂੰ ਇਹ ਗੱਲ ਹੋਈ ਤੇ ਬਾਬਾ ਜੀ ਫਿਰ ਵੀ ਸੱਚਖੰਡ ਚ ਆ ਗਏ। ਤੇ ਉੱਧਰ ਰਾਤ ਨੂੰ ਵੀ ਉਸੇ ਟਾਈਮ 'ਚ ਕਰਨਾਲ ਰਹਿੰਦੇ ਸੀ ਸਰਦਾਰ ਭਗਤ ਸਿੰਘ ਜੀ, ਉਹਨਾਂ ਨੂੰ ਬੜਾ ਭਿਆਨਕ ਸੁਪਨਾ ਆਇਆ, ਉਹਨਾਂ ਦੀ ਵਾਈਫ ਨੂੰ ਇਹ ਭਿਆਨਕ ਸੁਪਨਾ ਆਇਆ। ਉਹ ਕਹਿੰਦੇ ਵੀ ਇੱਕਦਮ ਉਹ ਚੀਕ ਮਾਰ ਕੇ ਉੱਠੇ। ਉਹ ਕਹਿੰਦੇ ਕੀ ਗੱਲ ਆ? ਉਹ ਕਹਿੰਦੇ ਮੈਨੂੰ ਇੱਕਦਮ Nanaksar ਲੈ ਚਲੋ, ਇੱਕਦਮ Nanaksar ਲੈ ਚਲੋ। ਤੇ ਫਿਰ ਉਹ ਤਿਆਰ ਹੋ ਕੇ ਆਏ ਤਾਂ ਫਿਰ ਬਾਬਾ ਜੀ ਨੇ ਆ ਕੇ ਦੱਸਿਆ ਵੀ ਸਮਾਂ ਬਦਲਿਆ ਗਿਆ ਤੁਹਾਡਾ, ਵੀ ਸਮਾਂ ਵੀ ਕੋਈ ਵੀ ਅਟੈਕ ਕੋਈ ਹੋ ਰਿਹਾ ਸੀਗਾ ਤੇ Nanaksar ਦਾ ਸਥਾਨ ਕਰਕੇ ਉਹਨਾਂ ਦਾ ਕੋਈ ਬਾਹਰ ਨਹੀਂ ਚੱਲਿਆ, ਕੋਈ ਜਾਨਵਰ ਸੀਗਾ। ਹਾਂਜੀ ਚਲੋ। ਤੇ ਫਿਰ ਬੀਬੀ ਜੀ ਨੇ ਵੀ ਦੱਸਿਆ, ਬੀਬੀ ਹਰਕ੍ਰਿਸ਼ਨ ਕੌਰ ਜੀ ਨੇ ਵੀ, ਉਹ ਕਹਿੰਦੇ ਵੀ ਮੈਂ ਪੜ੍ਹਿਆ ਵੀ ਹੈ ਇਹ, ਕਹਿੰਦੇ ਲਿਖਤ ਵੀ ਪੜ੍ਹਿਆ, ਇਹ ਨਹੀਂ ਪਤਾ ਵੀ ਉਹਨਾਂ ਨੇ ਦੱਸਿਆ ਵੀ ਕਿੱਥੋਂ ਭੁੱਲੇ ਹੋਏ ਆ। ਕਹਿੰਦੇ ਮੈਂ ਲਿਖਤ ਵੀ ਪੜ੍ਹਿਆ, ਮੈਂ ਸੁਣੀ ਵੀ ਹੈ ਸਾਖੀ। ਤੇ ਉਸ ਮੌਕੇ ਕਹਿੰਦੇ ਬਾਬਾ ਜੀ ਨੇ ਉਹ ਇਹ ਦੱਸਦੇ ਸੀ, ਕਹਿੰਦੇ ਬਾਬਾ ਜੀ ਨੇ ਇਹ ਵੀ ਉਹਨਾਂ ਨੂੰ ਵੀ ਸੁਖਮਨੀ ਸਾਹਿਬ ਤੋਂ ਬਹਾਤਾ ਸੀ ਕਾਕੇ ਨੂੰ, ਫਿਰ ਉਠਾਇਆ ਨਹੀਂ ਸੀ ਉਹਨੂੰ ਸੁਖਮਨੀ ਸਾਹਿਬ ਦੇ ਕਾਕੇ, ਤੇ ਵੀ ਉੱਥੋਂ ਵੀ ਬਾਬਾ ਜੀ ਨੇ ਬਚਾਅ ਕੀਤਾ। ਇਹ ਜੀ ਸਾਖੀ ਦੇਖੋ ਕਿੰਨੀ ਕਮਾਲ ਦੀ ਆ ਵੀ ਇਹ ਸਾਰੇ ਦੱਸ ਰਹੇ ਆ, ਪਰ ਮੈਨੂੰ ਨਹੀਂ ਸੀ ਪਤਾ ਜੀ ਚੀਜ਼ ਦਾ। ਫਿਰ ਮੈਂ ਜੀ ਮੇਰਾ ਇੰਟਰਨੈਟ ਫੋਲੀ, AI ਦੇਖਿਆ, ਹੋਰ ਦੇਖੇ, ਸਾਰੇ ਇੰਟਰਨੈਟ ਦੇਖੇ, ਵੀ ਇੰਟਰਨੈਟ 'ਚ ਵੀ ਇਹ ਚੀਜ਼ ਪਾਈ ਹੋਈ ਲਿਖੀ ਹੋਈ ਹੈ, ਪਤਾ ਨਹੀਂ ਕਿਹਨੇ ਪਾਈ ਹੈ, ਨਹੀਂ ਪਤਾ ਮੈਨੂੰ ਕਿਹਨੇ ਪਾਈ ਹੈ, ਲਿਖ ਕੇ ਪਾਇਆ ਹੋਇਆ। ਫਿਰ ਮੈਂ ਇਹ ਚੀਜ਼ ਇੰਟਰਨੈਟ ਕੱਢ ਕੇ ਫਿਰ DGP ਸਾਹਿਬ ਨੂੰ ਭੁਪਿੰਦਰ ਸਿੰਘ ਜੀ ਨੂੰ ਭੇਜੀ, ਮੈਂ ਕਿਹਾ ਪੜ੍ਹੋ ਜੀ ਤੁਸੀਂ, ਉਹਨਾਂ ਨੇ ਪੜ੍ਹੀ ਆ। ਇਸ ਤਰ੍ਹਾਂ ਬਾਬਾ ਜੀ ਰੱਖਿਆ ਕਰਦੇ ਸੀ, ਇਸ ਤਰ੍ਹਾਂ ਬਾਬਾ ਜੀ ਰੱਖਿਆ ਕਰਦੇ ਸੀ ਆਪਣੇ ਸੇਵਕਾਂ ਦੀ ਨਾ, ਇਸ ਤਰ੍ਹਾਂ ਬਾਬਾ ਜੀ ਰੱਖਿਆ ਕਰਦੇ ਸੀ। ਤੇ ਵੀ ਹਮੇਸ਼ਾ ਹੀ ਬਾਬਾ ਜੀ ਰੱਖਿਆ ਕਰਦੇ। ਇਹ ਤੁਹਾਡੀ ਸ਼ਰਧਾ ਚਾਹੀਦੀ ਹੈ ਜੀ। ਜਿਵੇਂ ਹੁੰਦੇ ਨੇ ਆਪਣੇ ਸੇਵਕੀ ਆਪੇ ਰਾਖੀ ਆਪੇ ਨਾਮ ਜਪਾਏ, ਆਪਣੇ ਸੇਵਕੀ ਆਪੇ ਰਾਖੀ ਆਪੇ ਨਾਮ ਜਪਾਏ, ਜੈ ਜੈ ਕਾਜ ਕਿਰਤ ਸੇਵਕੀ ਤਹਾਂ ਤਹਾਂ ਉਠ ਧਾਵੇ, ਜੈ ਜੈ ਕਾਜ ਸੇਵਕੀ ਤਹਾਂ ਤਹਾਂ ਉਠ ਧਾਵੇ, ਸੇਵਕ ਕੋ ਨਿਕਟੀ ਹੋਏ ਦਿਖਾਵੇ, ਸੇਵਕ ਦੇ ਨੇੜੇ ਹੋਏ ਦਿਖਾਉਂਦਾ। ਜੋ ਜੋ ਕਰੇ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੇ। ਰਹਾਉ। ਹਾਂਜੀ, ਤਿਸ ਸੇਵਕ ਹਉ ਬਲਿਹਾਰੀ ਜੋ ਆਪਣੇ ਪ੍ਰਭ ਭਾਵੇ, ਜੋ ਆਪਣੇ ਪ੍ਰਭ ਭਾਵੇ, ਤਿਸ ਕੀ ਸੋਇ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੇ। 403 ਵਿੱਚ।
ਹਾਂ ਜੀ, ਇਹ ਵੀ ਦੇਖੋ ਤੁਸੀਂ ਸਾਰਾ ਤਾਂ ਵੀ ਸਾਰਾ ਮਹਾਂਪੁਰਸ਼ਾਂ ਦੀ ਕਿਹਾ ਜਾਂਦਾ ਤੇ ਵੀ ਅਨੰਤ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ। ਅਨੰਤ ਬਾਣੀ ਪੂੰਜੀ ਸਾਰੀ ਮਹਾਂਪੁਰਸ਼ਾਂ ਦੇ ਵਾਸਤੇ, ਸੰਤਨ ਹੱਥ ਰਾਖੀ ਕੁੰਜੀ, 893 ਵਿੱਚ। ਇਹ ਵਿਸਾਖੀ ਸੀ ਜੀ। ਆਪਣੀਆਂ ਸਾਖੀਆਂ ਸਾਰੀਆਂ ਹੁਣ ਆਉਣਗੀਆਂ ਵੀ ਸਾਖੀਆਂ ਹੋਰ ਵੀ ਬਹੁਤ ਕਮਾਲ ਦੀਆਂ ਨੇ। ਇੱਕ ਜੀ ਆਪਣੇ ਛੇਤੀ ਮੁਕਾਉਣ ਲੱਗਿਆ 2-4 ਮਿੰਟ 'ਚ ਹੀ। ਤੇ Nanaksar ਜੀ ਉਸਾਰੀ ਹੋਈ ਸੀ ਵੀ ਆਪਣਾ ਉਸਾਰੀ ਮੌਕੇ ਤੇ ਉੱਥੇ ਸਰਦਾਰ ਚੰਨਣ ਸ਼ੇਰਪੁਰ ਕਲਾਂ ਦੇ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਪਿੰਡ ਦੇ ਸੀ ਸਰਦਾਰ ਚੰਨਣ ਸਿੰਘ ਮਿਸਤਰੀ, ਚੰਨਣ ਸਿੰਘ ਵੱਢ ਖਾਣਾ ਮਿਸਤਰੀ ਨੂੰ ਕਹਿੰਦੇ ਸੀ। ਤੇ ਉਹਦਾ ਨਾਮ ਸੁਣਿਆ, ਸਾਰੇ ਠਾਠ ਦੀ ਉਹਨਾਂ ਨੇ ਉਸਾਰੀ ਕਰਾਈ ਆ। ਰਿਹਾਇਸ਼ ਵੀ ਉਹਨਾਂ ਦੀ Nanaksar ਬਾਬਾ ਜੀ ਨੇ ਰੱਖਤੀ ਸੀ ਤੇ ਉਹਨਾਂ ਦੇ ਨਾਲ ਵੀ ਸਾਡਾ ਕੰਟੈਕਟ ਹੋ ਗਿਆ। ਮੈਂ ਉਹਨਾਂ ਦੀ ਲੜਕੀ ਨਾਲ ਹੋ ਗਿਆ, ਇੱਕੋ ਇੱਕ ਲੜਕੀ ਉਹਨਾਂ ਦੀ, ਲੜਕੀ ਨਾਲ ਕੰਟੈਕਟ ਹੋ ਗਿਆ। ਉਹਨਾਂ ਦੀ ਉਮਰ ਵੀ 80 ਸਾਲ ਦੀ ਆ। ਕੰਟੈਕਟ ਹੋ ਗਿਆ, ਉਹਨਾਂ ਨੇ ਸਾਰਾ ਦੱਸਿਆ ਕਿ ਉਹਨਾਂ ਦੇ ਪਿਤਾ ਨੂੰ ਕਰੰਟ ਲੱਗ ਕੇ ਮੌਤ ਹੋ ਗਈ ਸੀ। ਉਹਨਾਂ ਦੇ ਪਿਤਾ ਦੀ ਕਰੰਟ ਲੱਗ ਕੇ ਮੌਤ ਹੋ ਗਈ ਸੀ। ਤੇ ਕਹਿੰਦੀ ਮੈਂ ਚੀਕਾਂ ਮਾਰੀਆਂ ਤੇ ਵੀ ਚੀਕਾਂ ਮਾਰੀਆਂ ਤੇ ਵੀ ਬਾਬਾ ਜੀ ਆਏ, ਕਹਿੰਦੇ ਬੇਟਾ, ਕਹਿੰਦੇ ਤੇਰੀਆਂ ਚੀਕਾਂ ਤਾਂ ਗੁਰੂ ਨਾਨਕ ਦੇ ਦਰਬਾਰ ਚ ਸੁਣ ਗਈਆਂ। ਬਾਬਾ ਜੀ ਆ ਕੇ ਅੰਮ੍ਰਿਤ ਦਾ ਛਿੱਟਾ ਦਿੱਤਾ, ਫਿਰ ਚੰਨਣ ਸਿੰਘ ਵੱਢ ਖਾਣੇ ਫਿਰ ਅੱਖਾਂ ਖੋਲ੍ਹ ਲਈਆਂ। ਫਿਰ 3 ਦਿਨ ਬਾਅਦ ਥੋੜ੍ਹੇ ਢਿੱਲੇ ਰਹੇ, ਚੌਥੇ ਦਿਨ ਫਿਰ ਜਾ ਕੇ ਸਪੇਸ ਦੇ ਵਿੱਚ ਰੱਖ ਗਏ। ਇਹ ਸਾਖੀਆਂ ਆਉਣਗੀਆਂ ਸਾਰੀਆਂ, ਸਭ ਦੇ ਟੈਲੀਫੋਨ ਨੰਬਰ ਹੋਣਗੇ, ਸਭ ਦੇ ਹੋਣਗੇ। ਇਸ ਸਾਖੀ ਵਾਲੇ ਸਰਦਾਰ ਭਗਤ ਸਿੰਘ ਸ਼ੈਸ਼ਨ ਜੱਜ ਦੇ ਪਰਿਵਾਰ ਵਾਲੇ DGP ਸਾਹਿਬ ਨਾਲ ਕਿਸੇ ਨਾਲ ਗੱਲ ਕਰਨੀ ਹੋਵੇ, ਉਹਨਾਂ ਨੂੰ ਫੇਰ ਰਿਕੁਐਸਟ ਕਰਦਾ ਵੀ ਉਹ ਤੁਸੀਂ ਮੈਨੂੰ ਈਮੇਲ ਕਰੋ, ਈਮੇਲ ਕਰੋ ਤੇ ਵੀ ਮੈਂ ਉਹ ਸਾਰੀ ਸਿਚੁਏਸ਼ਨ ਦੇਖੂੰਗਾ ਕੌਣ ਆ ਕੌਣ ਨਹੀਂ। ਪ੍ਰੋਟੋਕਾਲ ਦੇ ਮੁਤਾਬਕ it's impossible maybe to give the numbers actually and address to ਤੇ ਵਿੱਚ, ਪਰ ਫਿਰ ਵੀ ਤੁਸੀਂ ਮੈਨੂੰ ਈਮੇਲ ਕਰੋਗੇ ਵੀ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ, if is agree, ਹਾਂ, ਤੇ ਮੈਂ ਤੁਹਾਨੂੰ ਸਪਲਾਈ ਕਰ ਦੂੰਗਾ। ਇਹ ਬੇਨਤੀ ਹੈ ਜੀ, ਭੁੱਲ ਚੁੱਕ ਮਾਫੀ ਹੋ। ਅੰਤ ਵਿੱਚ ਜੋ ਕਿ ਲਫ਼ਜ਼ ਗਲਤ ਗਿਆ ਹੋਵੇ ਦਸ ਮਾਫੀ ਦਾ ਜਾਚਕ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।